हां जी मित्रों ਨਮਾ ਟੱਕ ਲੈ ਗਏ ਅੱਜ 10 ਕਿੱਲਿਆਂ ਦਾ ਟੱਕ ਹੈ ਤੇ ਕੋਲੇ ਹੋ ਸੁਆ ਜਾਂਦਾ ਮੋਗਾ ਵਿੱਚ ਨਿਕਲਦਾ ਤੇ ਮੋਟਰ ਲੱਗੀ ਦੋ ਮੋਟਰਾਂ ਲੱਗੀਆਂ ਆਸੇ ਕਨੈਕਸ਼ਨ ਵਿੱਚ ਆ ਮਕਾਨ ਹੈ ਤੇ 10 ਕਿੱਲਿਆਂ ਦਾ ਟੱਕ ਹੈ ਬਾਈ ਜੀ ਟਾਣੀ ਦੇ ਕੋਲੇ ਇਧਰ ਪਿੱਛੇ ਟਾਣੀ ਰਹਿ ਗਈ ਟਾਣੀ ਦੇ ਕੋਲੇ ਹੈ ਤਕਸੀਮ ਟੱਕ ਹੈ ਮੋਗਾ ਜਿਹੜਾ ਉਹ ਅੰਦਰ ਖੁੱਲਦਾਗਾ ਪਾਈਪ ਲਾਈਨ ਪਾਈ ਹੋਈ ਹੈ ਸਾਰੀ ਤੇ ਬਾਕੀ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਹੈ ਇਹਦੇ ਨਾਲ ਕਨੈਕਸ਼ਨ ਹੈ ਜਿਹੜਾ 24 ਘੰਟੇ ਬਿਜਲੀ ਵੀ ਇੱਥੇ ਹੈਗੀ ਹੈ ਜਿਹੜੀ ਇਹ ਮਕਾਨ ਨੂੰ ਆਉਂਦੀ ਹੈ ਕਿਉਂ ਟਾਣੀ ਕਰਕੇ ਇੱਥੇ ਜਿਹੜਾ ਮਕਾਨ ਨੂੰ ਬਿਜਲੀ ਆਉਂਦੀ ਹੈ 24 ਘੰਟੇ ਵਾਲੀ ਪਾਣੀ ਹੈ ਜਿਹੜਾ ਉਹ ਬਾਈ ਜੀ ਜੇ ਗੱਲ ਕਰ ਗਏ ਆਪਾਂ ਪਾਣੀ ਦੀ ਪਾਣੀ ਕਹਿੰਦੇ ਬਹੁਤ ਮਿੱਠਾ ਹੈ ਤੇ ਕਣਕ ਦਾ ਜਿਹੜਾ ਝਾੜਾ ਅਸੀਂ ਪੁੱਛਿਆ ਵੀ ਕਿੰਨਾ ਨਿਕਲੇ ਇਹਦੇ ਚੋਂ ਉਹ ਕਹਿੰਦੇ 60 ਮਣ ਦੇ ਕਰੀਬ ਨਿਕਲੇ 60 ਮਣ ਦੇ ਕਰੀਬ ਨਿਕਲੇ ਇੱਥੋਂ ਦਾ ਝਾੜਾ ਹੈ ਤੇ ਜ਼ਿਆਦਾਤਰ ਇਹ ਪੁੱਛਦੇ ਹੁੰਦੇ ਕਮੈਂਟਾਂ ਦੇ ਵਿੱਚ ਵੀਰ ਵੀਹੇ ਰਕਬਾ ਕਿੱਥੋਂ ਦਾ ਹੈ ਇਹ ਰਕਬਾ ਜੀ ਹਰਿਆਣੇ ਚ ਪੈਂਦਾ ਜੀ ਗੋਰੀ ਆਲਾ ਤਹਿਸੀਲ ਕੋਲੇ ਤੇ ਬਾਕੀ ਅਸੀਂ ਜੇ ਵੀ ਕਿਸ ਨੇ ਵੀਰ ਨੇ ਲੈਣਾ ਹੈ ਉਹ ਅਸੀਂ ਦਿਖਾ ਵੀ ਦਵਾਂਗੇ ਬਹਾਨਾ ਫੋਨ ਤੇ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈ ਫੋਨ ਤੇ ਗੱਲ ਕਰ ਸਕਦੇ ਹੋ ਤੁਸੀਂ ਤੇ ਅਸੀਂ ਵੈਸੇ ਜ਼ਿਆਦਾਤਰ ਵੀਡੀਓ ਜਿਹੜੀਆਂ ਉਹ ਅਸੀਂ ਬਠਿੰਡਾ ਮਾਨਸਾ ਸਰਸ ਜਿਲ੍ਹੇ ਦੇ ਵਿੱਚ ਕੰਮ ਕਰਦੇ ਹਾਂ ਅਸੀਂ ਤੇ ਜਾਦਾ ਰੇਟ ਪੁੱਛਦੇ ਨੇ ਰੇਟ ਦਾ ਵੀ ਕਹਿੰਦੇ ਦੱਸਾ ਕਰੋ ਜੀ ਰੇਟ ਇਹਦੀ ਡਿਮਾਂਡ ਹੈਗੀ ਜੀ 28 ਲੱਖ ਦੀ ਬਾਕੀ ਸੌਦਾ ਜਿਹੜਾ ਹੋਊਗਾ ਕਈ ਪੁੱਛਣ ਲੱਗ ਜੰਦੇ ਵੀਰ ਬਾਈ ਕਿੱਥੋਂ ਤੱਕ ਹੋਊ ਕਿਵੇਂ ਕੁਛ ਪਹਿਲੀ ਗੱਲ ਤਾਂ ਜੀ ਅਸੀਂ ਕਿਸੇ ਵੀ ਵੀਡੀਓ ਦੇ ਵਿੱਚ ਨਜਾਇਜ਼ ਅਸੀਂ ਰੇਟ ਨਹੀਂ ਪਾਉਂਦੇ ਕਿਉਂਕਿ ਜੇ ਸਾਨੂੰ ਉਹਨੂੰ ਮਾਲਕਾਂ ਨੇ 28 ਲੱਖ ਡਿਮਾਂਡ ਕਹਿਤੀ ਵੀ ਉਹਦੇ ਵਿੱਚ ਇਹ ਨਹੀਂ ਹੈਗਾ ਅਸੀਂ 32 ਲਿਖ ਦਾਂਗੇ 35 ਲਿਖ ਦਾਂਗੇ ਜਿੰਨੀ ਕਹੀ ਹੈ ਡਿਮਾਂਡ ਅਸੀਂ ਉੰਨੀ ਲਿਖਦੇ ਆਂ ਤੇ ਬਾਕੀ ਜਿਹੜਾ ਸੌਦਾਗਾ ਉਹ ਕੋਲ ਬਿਠਾ ਕੇ ਕਰਾਂਗੇ ਜਿੰਨੇ ਚ ਮਰਜੀ ਹੋ ਜੇ ਸਾਡੇ ਵੀ 25 ਚ ਹੋ ਜੇ 26 ਚ ਹੋ ਜੇ 27 ਚ ਹੋ ਜੇ ਉਹ ਕੋਲੇ ਬਿਠਾ ਕੇ ਆਪਾਂ ਸੌਦਾ ਕਰਾਵਾਂਗੇ ਜੀ ਬਾਕੀ ਅਸੀਂ ਇਸ ਤਰ੍ਹਾਂ ਦੀਆਂ ਬਹਾਨਾ ਦੀਆਂ ਅਸੀਂ ਵੀਡੀਓ ਪਾਉਣੀ ਰਹਿਨੇ ਆ ਉਹ ਸਾਡਾ ਚੈਨਲ ਹੈ YouTube ਤੇ ਪੰਜਾਬ ਦਾ ਸੱਚ ਉਹਦੇ ਉੱਤੇ ਸਬਸਕ੍ਰਾਈਬ ਕਰ ਸਕਦੇ ਹੋ ਤੁਸੀਂ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਤੁਹਾਡੇ ਕੋਲ ਆ ਜਾਇਆ ਕਰੂਗਾ ਹਰ ਇੱਕ ਜ਼ਮੀਨ ਦਾ ਬਠਿੰਡਾ ਮਾਨਸਾ ਸਰਸਾ ਜ਼ਿਲ੍ਹਾ ਜਿਨ੍ਹਾਂ ਨੇ ਇਸ ਜ਼ਿਲ੍ਹੇ ਦੇ ਵਿੱਚ ਤਿੰਨੇ ਜ਼ਿਲ੍ਹਿਆਂ ਦੇ ਵਿੱਚ ਜ਼ਮੀਨ ਲੈਣੀ ਹੈ ਉਹੀ ਸਾਨੂੰ ਸੰਪਰਕ ਕਰਨ। ਬਾਕੀ ਵੀਰ ਸਾਨੂੰ ਮਾਫ਼ ਕਰਨ ਕਿਉਂਕਿ ਹੋਰ ਬਹੁਤ ਸਾਨੂੰ ਫੋਨ ਆਉਂਦੇ ਨੇ, ਬਹੁਤ ਕਾਲ ਆਉਂਦੀਆਂ। ਭਾਈ ਜੀ ਸਾਨੂੰ ਫਲਾਣੇ ਜ਼ਿਲ੍ਹੇ 'ਚ ਦਵਾ ਦਿਓ ਕਿਸੇ ਹੋਰ ਜ਼ਿਲ੍ਹੇ 'ਚ ਜਾਂ ਹੋਰ ਸਟੇਟ ਦੇ ਵਿੱਚ ਅਸੀਂ ਹੋਰ ਕਿਤੇ ਨਾ ਸਟੇਟ ਦੀ ਅਸੀਂ ਵੀਡੀਓ ਪਾਗੇ। ਨਾ ਕਿਸੇ ਅਸੀਂ ਹੋਰ ਜ਼ਿਲ੍ਹੇ ਦੀ ਵੀਡੀਓ ਪਾਉਂਦੇ ਆ ਤੇ ਨਾ ਸਾਨੂੰ ਹੋਰ ਜ਼ਿਲ੍ਹੇ ਬਾਰੇ ਪੁੱਛੋਗੇ ਜੀ। ਠੀਕ ਹੈ ਅਸੀਂ ਤਿੰਨ ਜ਼ਿਲਾਂ ਦੀਆਂ ਵੀਡੀਓ ਪਾਉਨੇ ਸਾਨੂੰ ਤਿੰਨੇ ਜ਼ਿਲਾਂ ਬਾਰੇ ਤੁਸੀਂ ਪੁੱਛ ਸਕਦੇ ਵੀ ਜ਼ਮੀਨ ਲੈਣੀ ਐ ਸੀ ਕਿੰਨੇ ਵਾਲੀ ਲੈਣੀ ਕਿੰਨੇ ਵਾਲੀ ਨਹੀਂ ਲੈਣੀ ਤੇ ਉਹ ਅਸੀਂ ਰੇਟ ਆ ਜਿਹੜੇ ਉਹ ਤਕਰੀਬਨ ਤਕਰੀਬਨ ਅਸੀਂ ਸਾਰੀਆਂ ਵੀਡੀਓ ਤੇ ਪਾ ਦਿੰਨੇ ਹਾਂ ਤੇ ਬਾਕੀ YouTube ਤੇ ਜੁੜੇ ਰਹੋ ਹੋਰ ਵੀ ਤੁਹਾਨੂੰ ਅਸੀਂ ਟੱਕ ਇਸ ਤਰ੍ਹਾਂ ਦੇ ਸਸਤੇ ਤੋਂ ਸਸਤੇ ਮਹਿੰਗੇ ਤੋਂ ਮਹਿੰਗੇ ਪੈ ਨੇ ਬਾਗ ਵਾਲੇ ਤੱਕ ਪੈ ਨੇ ਸਾਡੇ ਕੋਲ ਇਸ ਹੀ ਰਿਗੇ ਦੇ ਵਿੱਚ ਸਰਸੇ ਝੱਲੇ ਦੇ ਵਿੱਚ ਜਿਨ੍ਹਾਂ ਦਾ ਠੇਕੇ ਦੀ ਗੱਲ ਕਰ ਗਏ ਨਾ ਠੇਕਾ 2 ਲੱਖ ਰੁਪਇਆ ਇੱਕ ਕਿੱਲੇ ਦਾ ਠੇਕਾ ਬਾਗ ਵਾਲਾਂ ਦਾ ਕੰਨੂਆਂ ਦੇ ਬਾਗ ਵਾਲਾਂ ਦਾ 2 ਲੱਖ ਰੁਪਇਆ ਇੱਕ ਕਿੱਲੇ ਦਾ ਠੇਕਾ ਹੁੰਦਾ ਹੈਗਾ ਕਾਫੀ ਜਿਹੜੇ ਸਾਡੇ ਕੋਲ ਬਾਗਾਂ ਵਾਲੇ ਵਾਹਣ ਪਏ ਨੇ ਤੇ ਬਸ ਇਸੇ ਤਰੀ 31 32 30 ਤੇ 27 28 ਨੂੰ ਇਸ ਤਰ੍ਹਾਂ ਦੇ ਰੇਟ ਲਗੇ ਤੁਸੀਂ ਜੇ ਕਿਸੇ ਨੇ ਵੀ ਲੈਣਾ ਵਾਹਣਾ ਤਾਂ ਸਾਡੇ ਨਾਲ ਸਕਰੀਨ ਤੇ ਦਿੱਤਾ ਹੋਇਆ ਨੰਬਰ ਹੈ ਉਹਤੇ ਤੁਸੀਂ ਸੰਪਰਕ ਕਰ ਸਕਦੇ ਹੋ ਧੰਨਵਾਦ ਜੀ